ਖਾਲਸਾ ਜੀ, ਅੱਜ ਜਿਹੜਾ ਰੋਸ ਮਾਰਚ ਸਿੱਖ ਜਥੇਬੰਦੀਆਂ ਵੱਲੋਂ ਕੀਤਾ ਜਾਂਦਾ ਹੈ ਵੱਖ-ਵੱਖ ਪਿੰਡਾਂ ਦੇ ਵਿੱਚ, ਕੀ ਕਾਰਨ ਹੈ ਜਿਹੜਾ ਰੋਸ ਮਾਰਚ ਕਰਨਾ ਪਿਆ ਜੀ?
ਸਭ ਤੋਂ ਪਹਿਲਾਂ ਮੈਂ Punjab twenty four ਨਿਊਜ਼ ਰਾਹੀਂ ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਰੋਸ ਮਾਰਚ ਹੈ, ਇਹ ਰੋਸ ਮਾਰਚ ਜਿਸ ਤਰ੍ਹਾਂ ਅੱਜ ਪੂਰਾ ਸਾਲ ਹੋ ਚੁੱਕਿਆ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਗ੍ਰਿਫਤਾਰ ਕੀਤਿਆਂ ਨੂੰ ਨਜਾਇਜ਼ ਤੌਰ ਤੇ ਪੰਜਾਬ ਸਰਕਾਰ ਤੋਂ ਵੱਲੋਂ ਸੈਂਟਰ ਸਰਕਾਰ ਦੇ ਪ੍ਰੈਸ਼ਰ ਦੇ ਕਾਰਨ ਉਹਨਾਂ ਉੱਪਰ ਨਜਾਇਜ਼ ਢੰਗ ਦੇ ਨਾਲ ਐਨ ਐਸ ਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ ਤੇ ਉੱਥੇ ਉਹਨਾਂ ਦੇ ਉੱਪਰ ਨਜਾਇਜ਼ ਜਿਹੜਾ ਹੈਗਾ ਤਸ਼ੱਦਦ ਹੋ ਰਿਹਾ, ਮਾਨਸਿਕ ਤੌਰ ਤੇ, ਸਰੀਰਕ ਤੌਰ ਦੇ ਉੱਪਰ ਉਹਨਾਂ ਨੂੰ ਖਾਣੇ ਦੇ ਵਿੱਚ ਤੰਬਾਕੂ ਵਗੈਰਾ ਜਿਹੜਾ ਹੈਗਾ ਉਹ ਮਿਲਾ ਕੇ ਦਿੱਤਾ ਜਾ ਰਿਹਾ। ਇਸ ਦੇ ਰੋਸ ਵਜੋਂ ਭਾਈ ਸਾਹਿਬ ਪਿਛਲੇ ਤਕਰੀਬਨ ਅਠਾਰਾਂ ਵੀਹ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਆ। ਉਹਨਾਂ ਦੇ ਰੋਸ ਮਾਰਚ ਜਿਹੜਾ ਹੈਗਾ, ਉਹਨਾਂ ਦੇ ਹੱਕ ਦੇ ਵਿੱਚ ਅਸੀਂ ਰੋਸ ਮਾਰਚ ਕਰਨ ਅੱਜ ਬਾਘੇ ਪੁਰਾਣੇ ਤੋਂ ਸਵੇਰੇ ਵੇਲੇ ਅਸੀਂ ਰੋਸ ਮਾਰਚ ਹੈ ਜਿਹੜਾ ਉਹ ਸ਼ੁਰੂ ਕੀਤਾ, ਤਾਂ ਕਿ ਜਿਹੜੀਆਂ ਸਰਕਾਰਾਂ ਹੈ ਉਹਨਾਂ ਦੀ ਅੱਖ ਖੁੱਲੇ, ਕਿਉਂਕਿ ਸਿੱਖ ਕੌਮ ਹੈ ਜਿਹੜੀ ਉਹ ਜਾਗ ਚੁੱਕੀ ਹੈ ਤੇ ਉਹਨਾਂ ਨੂੰ ਆਪਣੇ ਜਿਹੜੇ ਵਾਰਸ ਹੈ, ਜੋ ਪੰਜਾਬ ਦੇ ਵਾਰਸ ਆ, ਜਿਨ੍ਹਾਂ ਨੇ ਜਥੇਬੰਦੀ ਬਣਾਈ ਪੰਜਾਬ ਦੇ ਵਾਰਸ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਬਿਨਾਂ ਸ਼ਰਤ ਜਿਹੜਾ ਹੈਗਾ ਰਿਹਾਈ ਜਿਹੜੀ ਹੈਗੀ ਹੈ ਸਰਕਾਰ ਨੂੰ ਉਹ ਕਰਨੀ ਚਾਹੀਦੀ ਹੈ। ਇਸੇ ਮੰਗ ਨੂੰ ਲੈ ਕੇ ਅਸੀਂ ਹਲਕਾ ਬਾਘਾ ਪੁਰਾਣੇ ਦੇ ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਅੱਜ ਅਸੀਂ ਰੋਸ ਮਾਰਚ ਜਿਹੜਾ ਉਹ ਕਰ ਰਹੇ ਹਾਂ।
ਕਿਵੇਂ ਦਾ ਸੰਯੋਗ ਹੈ ਜਿਹੜਾ ਸੰਗਤਾਂ ਵੱਲੋਂ ਜਾਂ ਸਿੱਖ ਜਿਹੜੇ ਨੁਮਾਇੰਦੇ ਆ ਉਹਨਾਂ ਦੇ ਵੱਲੋਂ ਕਿਵੇਂ ਦਾ ਸੰਯੋਗ ਤੁਹਾਨੂੰ ਮਿਲਿਆ?
ਦੇਖੋ ਜੀ, ਸਹਿਯੋਗ ਸਾਨੂੰ ਸੰਗਤਾਂ ਤੁਹਾਡੇ ਸਾਹਮਣੇ ਬੜੀ ਵੱਡੀ ਗਿਣਤੀ ਦੇ ਵਿੱਚ ਤਕਰੀਬਨ ਤਿੰਨ ਸੌ ਦੇ ਕਰੀਬ ਮੋਟਰਸਾਈਕਲ ਸਾਡੇ ਨਾਲ ਸਵੇਰ ਤੋਂ ਚੱਲ ਰਹੇ ਆ ਵੱਖ-ਵੱਖ ਨਗਰਾਂ ਤੋਂ। ਜਿਵੇਂ ਜਿਵੇਂ ਅਸੀਂ ਅੱਗੇ ਜਾ ਰਹੇ ਹਾਂ, ਉਵੇਂ ਉਵੇਂ ਭੀੜ ਜਿਹੜੀ ਹੈਗੀ ਹੈ ਸੰਗਤਾਂ ਦੀ ਉਹ ਸਾਡੇ ਨਾਲ ਚੱਲ ਰਹੀ ਹੈ। ਸੋ ਬਹੁਤ ਵਧੀਆ ਜਿਹੜਾ ਉਤਸ਼ਾਹ ਮਿਲ ਰਿਹਾ। ਪਰ ਸੰਗਤਾਂ ਨੂੰ ਇੱਕ ਤੁਹਾਡੇ ਚੈਨਲ ਦੇ ਰਾਹੀਂ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਹੈਗੀਆਂ ਉਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਜੋ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਰਿਵਾਰ ਵੱਲੋਂ ਜੋ ਭੁੱਖ ਹੜਤਾਲ ਰੱਖੀ ਹੋਈ ਹੈ, ਉੱਥੇ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ, ਉਸ ਪ੍ਰਦਰਸ਼ਨ ਦੇ ਵਿੱਚ ਜਿਹੜਾ ਹੈਗਾ ਉਹ ਸ਼ਮੂਲੀਅਤ ਕਰਨ।
ਅ, ਸਾਡੇ ਨਾਲ ਦਵਿੰਦਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੋਂ ਬਾਅਦ ਖਾੜਕੂ ਸੰਘਰਸ਼ ਜਿਹੜਾ ਬਾਨਵੇਂ ਪਚਾਨਵੇਂ ਤੱਕ ਚੱਲਿਆ, ਉਸ ਤੋਂ ਬਾਅਦ ਕੌਮ ਦੇ ਵਿੱਚ ਇੱਕ ਇਹੋ ਜਿਹੀ ਖੜੌਤ ਆਈ ਜਿਹਨੇ ਕੌਮ ਦੀ ਜਵਾਨੀ ਨੂੰ ਬਰਬਾਦ ਕੀਤਾ ਤੇ ਕੌਮ ਦੇ ਜਿਹੜੇ ਪਵਿੱਤਰ ਗੁਰਧਾਮ ਸੀਗੇ ਉਹਨਾਂ ਦੀ ਮਾਨ ਮਰਜ਼ਾਦਾ ਵੀ ਘਟਾਈ ਤੇ ਪੰਜਾਬ ਨੂੰ ਵੀ ਲੁੱਟਿਆ। ਇਹ ਸਾਰੇ ਦੌਰ ਦੇ ਵਿੱਚੋਂ ਇੱਕ ਦੀਪ ਸਿੱਧੂ ਨੌਜਵਾਨ ਜਿਹੜਾ ਪਿਛਲੇ ਕਿਸਾਨ ਸੰਘਰਸ਼ ਦੇ ਵਿੱਚ ਸਾਹਮਣੇ ਆਇਆ, ਜਿਹਦੀ ਸੋਚ ਨੇ ਨੌਜਵਾਨਾਂ ਦੇ ਵਿੱਚ ਇੱਕ ਨਵੀਂ ਚੇਤਨਤਾ ਭਰਤੀ। ਦੀਪ ਸਿੱਧੂ ਦੀਆਂ ਗੱਲਾਂ ਜਿਹੜੀਆਂ ਸੀ ਉਹ ਸਾਡੇ ਪੰਜਾਬੀਆਂ ਦੇ ਉਦੋਂ ਸਮਝ ਵਿੱਚ ਨਹੀਂ ਸੀ ਆ ਰਹੀਆਂ। ਕੁਝ ਬਰੀਕ ਬੁੱਧੀ ਵਾਲੇ, ਕੁਝ ਪੰਥਕ ਵਿਦਵਾਨ ਤੇ ਇਹ ਗੱਲ ਸਮਝਦੇ ਸੀ ਕਿ ਦੀਪ ਸਿੱਧੂ ਸਿੱਖ ਕੌਮ ਨੂੰ ਇੱਕ ਨਵਾਂ ਉਸਾਰੂ ਢੰਗ ਤੇ ਉੱਚੀ ਸੋਚ ਵਾਲਾ ਨੌਜਵਾਨ ਮਿਲਿਆ। ਪਰ ਸਮੇਂ ਦੀਆਂ ਸਰਕਾਰਾਂ ਨੇ ਇਹ ਗੱਲ ਬਹੁਤ ਭਲੀ ਭਾਂਤ ਸਮਝ ਲਈ ਸੀ ਕਿ ਜੇ ਦੀਪ ਸਿੱਧੂ ਰਿਹਾ ਤੇ ਫਿਰ ਪੰਜਾਬ ਦੇ ਜਿਹੜੇ ਨੌਜਵਾਨ ਆ ਇਹ ਸਾਡੇ ਜਾਲ ਵਿੱਚ ਨਹੀਂ ਫਸਣੇ, ਤੇ ਦੀਪ ਸਿੱਧੂ ਦਾ ਕਤਲ ਕਰਵਾ ਦਿੱਤਾ ਗਿਆ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਵਿਦੇਸ਼ ਦੀ ਧਰਤੀ ਤੇ ਬੈਠਾ ਸੀ। ਭਾਈ ਅੰਮ੍ਰਿਤਪਾਲ ਸਿੰਘ ਨੂੰ ਵਾਰਸੇ ਪੰਜਾਬ ਜਥੇਬੰਦੀ ਦਾ ਦੂਜਾ ਮੁਖੀ ਚੁਣਿਆ ਗਿਆ। ਬੜੇ ਲੋਕਾਂ ਨੇ ਗੱਲਾਂ ਉਠਾਈਆਂ ਕਿ ਉਹ ਵਿਦੇਸ਼ ਵਿੱਚ ਬਹਿ ਕੇ ਕਮਾਂਡ ਕਰ ਰਿਹਾ ਹੈ ਤੇ ਉਹ ਪੰਜਾਬ ਆ ਗਿਆ। ਲੋਕਾਂ ਨੇ ਗੱਲ ਕਰਤੀ ਕਿ ਉਹ ਪੰਜਾਬ ਆ ਕੇ ਅੰਮ੍ਰਿਤ ਨਹੀਂ ਛਕਿਆ, ਕਿਵੇਂ ਉਹ ਸਿੱਖ ਨੌਜਵਾਨਾਂ ਦੀ ਤੇ ਸਿੱਖ ਕੌਮ ਦੀ ਅਗਵਾਈ ਕਰ ਸਕਦਾ। ਜਿੱਦੇ ਉਹਨੇ ਅੰਮ੍ਰਿਤ ਛਕਿਆ, ਚਾਰ ਹਜ਼ਾਰ ਤੋਂ ਪਲੱਸ ਨੌਜਵਾਨਾਂ ਦੇ ਨਾਲ ਉਹਦੇ ਅੰਮ੍ਰਿਤ ਛਕਿਆ। ਉਹਨੇ ਇੱਕ ਲਹਿਰ ਚਲਾਤੀ ਸੀ, ਸਿੱਖ ਨੌਜਵਾਨ ਧੜਾ ਧੜ ਨਸ਼ੇ ਦੀ ਗ੍ਰਿਫਤ ਦੇ ਵਿੱਚੋਂ ਨਿਕਲ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਰਾਹੀਂ ਗੁਰੂ ਦੇ ਲੜ ਲੱਗ ਰਹੇ ਸੀ। ਜਿਹੜੀ ਗੱਲ ਸਾਡੀ ਸਰਕਾਰ ਨੂੰ ਜਚੀ ਨਹੀਂ, ਜਿਹੜੀ ਮੌਜੂਦਾ ਸਰਕਾਰ ਮੈਂ ਕਹੂੰਗਾ, ਕਿਉਂਕਿ ਕਿਸੇ ਵੀ ਸਟੇਟ ਦੀ ਜ਼ਿੰਮੇਵਾਰੀ ਉੱਥੋਂ ਦੀ ਸਟੇਟ ਦੀ ਸਰਕਾਰ ਦੀ ਹੁੰਦੀ ਆ। ਸਟੇਟ ਦੀ ਸਰਕਾਰ ਜਦੋਂ ਜਾ ਕੇ ਸੈਂਟਰ ਨੂੰ ਕਹਿੰਦੀ ਆ ਕਿ ਆਹ ਕੁਝ ਕਰਨਾ ਹੈ, ਸੈਂਟਰ ਦੂਜੇ ਨੰਬਰ ਤੇ ਵਿੱਚ ਆਉਂਦਾ ਹੈ। ਸਟੇਟ ਦੀ ਸਰਕਾਰ ਨੇ ਅੰਮ੍ਰਿਤਪਾਲ ਸਿੰਘ ਨੂੰ ਖਤਰਾ ਮਹਿਸੂਸ ਕੀਤਾ। ਸਿੱਖ ਕੌਮ ਤੇ ਪੰਜਾਬੀਆਂ ਦੀ ਚੜ੍ਹਦੀ ਕਲਾ ਦੇਖੀ ਨਹੀਂ ਗਈ, ਕਿਉਂਕਿ ਇਹਨਾਂ ਦਾ ਤਾਂ ਧੰਦਾ ਜਿਹੜਾ ਲੋਕਾਂ ਨੂੰ ਨਸ਼ਿਆਂ 'ਚ ਗੁਲਤਾਨ ਕਰਕੇ ਰਾਜ ਕਰਨ ਦਾ ਸੀ। ਤਾਂ ਫਿਰ ਇਸ ਭਗਵੰਤ ਮਾਨ ਨੇ ਅਮਿਤ ਸ਼ਾਹ ਤੋਂ ਉੱਨੀ ਕੰਪਨੀਆਂ ਲਿਆ ਕੇ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਇੱਕ ਸਾਲ ਪਹਿਲਾਂ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਇੰਟਰਨੈਟ ਬੰਦ ਕਰ ਦਿੱਤੇ ਗਏ ਤੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੀ ਸੋਚ ਦੇ ਨੌਜਵਾਨ ਸੀ ਉਹਨਾਂ ਨੂੰ ਕਿਵੇਂ ਘਰਾਂ ਚੋਂ ਚੁੱਕਿਆ ਗਿਆ। ਦਾਸ ਨੂੰ ਵੀ ਉਦੋਂ ਪੰਦਰਾਂ ਦਿਨ ਫਰੀਦਕੋਟ ਜੇਲ੍ਹ 'ਚ ਰਹਿਣਾ ਪਿਆ। ਬਹੁਤ ਸਾਰੇ ਤੁਹਾਡੇ ਚੋਂ ਵੀਰ ਸੀ ਜਿਨ੍ਹਾਂ ਨੂੰ ਥਾਣਿਆਂ 'ਚੋਂ ਮੋੜਿਆ ਗਿਆ। ਇਹ ਸਾਰਾ ਕੁਝ ਪੰਜਾਬ 'ਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਸੀ ਉਹਨਾਂ ਨੇ। ਕੋਈ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਤੇ ਬੋਲਦਾ ਸੀ, ਉਹਨੂੰ ਚੱਕ ਕੇ ਗ੍ਰਿਫਤਾਰ ਕਰ ਲੈਂਦੇ ਸੀਗੇ। ਇਹ ਸਾਰਾ ਸਹਿਮ ਜਿਹੜਾ ਸੀ ਨਾ, ਇਹ ਬੜੇ ਚਿਰ ਤੋਂ ਉੱਤੋਂ ਇੱਕ ਉਹ ਆਪਾਂ ਕਹਿ ਦਈਏ ਕਿ ਬ੍ਰੇਕ ਲੱਗੀ ਹੋਈ ਸੀ। ਤੇ ਫਿਰ ਪਿਛਲੇ ਦਿਨਾਂ ਦੇ ਵਿੱਚ ਅਸਾਮ ਦੀ ਜੇਲ੍ਹ 'ਚ ਭਾਈ ਅੰਮ੍ਰਿਤਪਾਲ ਸਿੰਘ ਦੇ ਅੰਦਰ ਕਮਰੇ 'ਚ ਜਿਹੜੇ ਕੈਮਰੇ ਲਾ ਕੇ ਅਣਮਨੁੱਖੀ ਤਸ਼ੱਦਦ ਜਿਹੜਾ ਕੀਤਾ ਗਿਆ। ਦੇਖੋ, ਇਹ ਕਹਿੰਦੇ ਕੈਮਰੇ ਗਏ, ਉੱਥੇ ਡੋਂਗਲ ਗਈ, ਉੱਥੇ ਹੋਰ ਸਮਾਨ ਗਿਆ, ਪਰ ਮੈਂ ਵੀ ਜੇਲ੍ਹਾਂ ਕੱਟੀਆਂ, ਤੁਹਾਡੇ 'ਚੋਂ ਬਹੁਤ ਸਾਰਿਆਂ ਨੇ ਜੇਲ੍ਹਾਂ ਕੱਟੀਆਂ ਹੋਣਗੀਆਂ। ਜੇਲ੍ਹ 'ਚ ਸੂਈ ਨਹੀਂ ਜਾ ਸਕਦੀ, ਸੂਈ ਵੀ ਜੇਲ੍ਹ ਪ੍ਰਸ਼ਾਸਨ ਦੀ ਮਰਜ਼ੀ ਤੋਂ ਬਿਨਾਂ। ਇਹ ਸਾਰਾ ਕੁਝ ਸਾਡੇ ਕਿਰਦਾਰ ਨੂੰ ਬਦਨਾਮ ਕਰਨ ਦੇ ਲਈ, ਸਾਡੇ ਜੋ ਸੋਚ ਸੀਗੀ ਉਹਦੀ ਕਿਰਦਾਰ ਕਿਰਦਾਰ ਕੁਸ਼ੀ ਕਰਨ ਦੇ ਲਈ ਕੀਤਾ ਗਿਆ। ਤੇ ਫਿਰ ਉਹਨਾਂ ਨੌਜਵਾਨਾਂ ਨੇ ਭੁੱਖ ਹੜਤਾਲ ਰੱਖ ਲਈ। ਜੇਲ੍ਹ 'ਚ ਇੱਕੋ ਹੀ ਹਥਿਆਰ ਹੁੰਦਾ ਹੈ, ਜਿਹੜੇ ਬੰਦਿਆਂ ਨੇ ਜੇਲ੍ਹ ਕੱਟੀ ਆ ਉਹਨਾਂ ਨੂੰ ਪਤਾ ਹੈ, ਸਭ ਤੋਂ ਵੱਡਾ ਹਥਿਆਰ ਭੁੱਖ ਹੜਤਾਲ ਹੁੰਦੀ ਆ। ਕਿ ਸਾਡੀ ਜਿਹੜੀ ਭੁੱਖ ਹੜਤਾਲ ਹੋ ਜੇ ਹੋ ਜਾਂਦੀ ਹੈ ਨਾ, ਤੇ ਸਾਰੀਆਂ ਜੇਲ੍ਹਾਂ ਦੀ ਰਿਪੋਰਟ ਸ਼ਾਮ ਨੂੰ ਪੰਜਾਬ ਸਟੇਟ ਦੀ ਰਾਜਧਾਨੀ 'ਚ ਲੱਗਦੀ, ਉੱਥੇ ਪਤਾ ਲੱਗਦਾ ਕਿਹੜੇ ਕਿਹੜੇ ਬੰਦੇ ਨੇ ਭੁੱਖ ਹੜਤਾਲ ਰੱਖੀ ਆ। ਤੇ ਉਹਨਾਂ ਨੇ ਉਹਨਾਂ ਕੋਲੇ ਉਹੀ ਹਥਿਆਰ ਸੀ, ਉਹਨਾਂ ਨੇ ਵਰਤਿਆ। ਫਿਰ ਉਹਨਾਂ ਦੇ ਪਰਿਵਾਰਾਂ ਨੇ ਵੀ ਆਪਣੇ ਬੱਚਿਆਂ ਦਾ ਦੁੱਖ ਨਾ ਝੱਲਦੇ ਹੋਏ ਅੰਮ੍ਰਿਤਸਰ ਦੀ ਧਰਤੀ ਤੇ ਭੁੱਖ ਹੜਤਾਲ ਰੱਖੀ। ਉਦੋਂ ਪਹਿਲਾਂ ਭਗਵੰਤ ਮਾਨ ਨੂੰ ਜਾ ਕੇ ਮਿਲੇ ਉਹ, ਵੀ ਉਹਨਾਂ ਨੇ ਗੁਨਾਹ ਵੀ ਕੋਈ ਨਹੀਂ ਸੀ ਕੀਤਾ। ਅੱਜ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ ਤੇ ਭਗਵੰਤ ਮਾਨ ਜਿਹੜਾ ਅੰਮ੍ਰਿਤਪਾਲ ਸਿੰਘ ਨੂੰ ਖਤਰਾ ਮੰਨਦਾ ਆਪਦੇ ਲਈ, ਉਹ ਕਹਿੰਦਾ ਜਿਹੜੀ ਜੇਲ੍ਹ 'ਚ ਇਹਨੂੰ ਤਬਦੀਲ ਕੀਤਾ ਲੋਕੀ ਬਾਹਰ ਜਾ ਕੇ ਮੱਥੇ ਟੇਕਣ ਲੱਗ ਜਾਣਗੇ। ਬਈ ਜੇ ਅੰਮ੍ਰਿਤਧਾਰੀ ਨੌਜਵਾਨ ਜਾਂ ਨਸ਼ਿਆਂ 'ਚ ਫਸੇ ਨੌਜਵਾਨ ਅੰਮ੍ਰਿਤਪਾਲ ਨੂੰ ਆਪਣਾ ਆਈਡਲ ਮੰਨ ਕੇ ਅੱਜ ਉਹਨੂੰ ਜੇਲ੍ਹ ਵਿੱਚ ਆਪਣਾ ਆਗੂ ਮੰਨਦੇ ਆ, ਨਸ਼ੇ ਛੱਡਦੇ ਆ, ਤੇ ਮਾੜੀ ਵੀ ਕੀ ਗੱਲ ਸੀ ਇਹਦੇ 'ਚ? ਨਸ਼ਿਆਂ ਵਾਲਿਆਂ ਬੰਦਿਆਂ ਨੂੰ ਤਾਂ ਜੇਲ੍ਹ 'ਚ ਬੈਠਿਆਂ ਦੀਆਂ ਇਹਨਾਂ ਨੇ ਵੀਡੀਓ ਕਾਨਫਰੰਸਾਂ ਲਾਰੈਂਸ ਬਿਸ਼ਨੋਈ ਦੀਆਂ ਕਰਾਤੀਆਂ, ਜਿਨ੍ਹਾਂ ਨੇ ਸਿੱਧੂ ਮੂਸੇਵਾਲਾ, ਜਿਹਨੇ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ, ਉਹਦਾ ਕਤਲ ਕਰ ਦਿੱਤਾ। ਇਸ ਕਰਕੇ ਅੱਜ ਅਸੀਂ ਤਹੱਈਆ ਕੀਤਾ ਕਿ ਉਹ ਪਰਿਵਾਰ ਜਿਹੜਾ ਉਹ ਇਕੱਲੇ ਦੀ ਲੜਾਈ ਨਹੀਂ ਗੀ। ਅੰਮ੍ਰਿਤਪਾਲ ਲਗਜ਼ਰੀ ਲਾਈਫ ਜਿਉ ਰਿਹਾ ਸੀ ਦੁਬਈ ਦੇ ਵਿੱਚ, ਉਹਨੇ ਛੱਡ ਕੇ ਪੰਜਾਬੀਆਂ ਲਈ ਆਪਣੀ ਜ਼ਿੰਦਗੀ ਜੋਖਮ 'ਚ ਪਾਈ ਆ। ਤੇ ਅੱਜ ਪੰਜਾਬੀਆਂ ਲਈ ਇੱਕ ਸ਼ਰਮ ਵੀ, ਇੱਕ ਮਿਹਣਾ ਵੀ ਆ। ਜੇ ਪੰਜਾਬੀ ਗੁਰੂਆਂ ਦੇ ਪੰਜੇ ਨਾ, ਪੰਜਾਬ ਵਸਦਾ, ਭਗਤ ਪੂਰਨ ਸਿੰਘ ਨੇ ਲਿਖਿਆ ਸੀ, ਭਗਤ ਵਸਦਾ ਗੁਰਾਂ ਦੇ ਪੰਜਾਬ, ਪੰਜਾਬ ਵਸਦਾ ਗੁਰੂਆਂ ਦੇ ਨਾਂ ਤੇ। ਜੇ ਪੰਜਾਬ ਵਾਕਿਆ ਹੀ ਗੁਰਾਂ ਦੇ ਨਾਂ ਤੇ ਵਸਦਾ ਤੇ ਪੰਜਾਬੀਆਂ ਨੂੰ ਗੁਰੂਆਂ ਦੀ ਸੋਚ ਵੀ ਅਪਣਾਉਣੀ ਚਾਹੀਦੀ ਆ। ਤੇ ਉੱਚੀ ਸੋਚ ਲੈ ਕੇ ਅੱਜ ਕਾਫਲਿਆਂ ਦੇ ਰੂਪ ਦੇ ਵਿੱਚ ਪਰਿਵਾਰ ਜਿਹੜਾ ਬੈਠਾ ਅੰਮ੍ਰਿਤਸਰ, ਉੱਥੇ ਪਹੁੰਚਣਾ ਚਾਹੀਦਾ, ਤਾਂ ਕਿ ਇਸ ਜਿਹੜਾ ਮਸ਼ਕਰਾ ਭਗਵੰਤ ਮਾਨ ਆ ਇਹਨੂੰ ਲਗਾਮ ਪਾਈ ਜਾ ਸਕੇ ਤੇ ਉਹਨਾਂ ਸਾਡੇ ਜਿਹੜੇ ਬੰਦੀ ਸਿੱਖ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਸਕੇ। ਇਹ ਮਾਰਚ ਅੱਜ ਪਿੰਡਾਂ ਪਿੰਡਾਂ ਵਿੱਚ ਹੁੰਦਾ ਹੋਇਆ ਬਾਘੇ ਪੁਰਾਣੇ ਹਲਕੇ ਦੇ ਵਿੱਚੋਂ ਤੁਸੀਂ ਦੇਖੋ ਸਾਰੇ ਮੋਹਤਬਾਰ ਬੰਦੇ ਨਾਲ ਆ, ਦਲਜੀਤ ਸਿੰਘ ਘੋਲੀਆ, ਬਾਬਾ ਬਲਕਾਰ ਸਿੰਘ, ਲਖਵੀਰ ਸਿੰਘ ਕੋਮਲ, ਸਾਹੋਕੇ ਸਾਹਿਬ, ਚੰਦ ਸਿੰਘ ਵੈਰੋਕੇ, ਗੁਰਸੇਵਕ ਸਿੰਘ ਮੱਲਕੇ, ਇੱਕ ਤੇ ਇੱਕ ਬੰਦੇ ਸਾਰੇ ਜਿਹੜੇ ਪੰਥਕ ਸੋਚ ਰੱਖਦੇ ਆ ਸਾਰੇ ਨਾਲ। ਮੈਂ ਕਿਹਦਾ ਕਿਹਦਾ ਨਾਂ ਲਵਾਂ? ਇਸ ਕਰਕੇ ਮੈਂ ਇਹ ਕਹਿੰਦਾ ਕਿ ਅੱਜ ਦਾ ਜਿਹੜਾ ਇਹ ਇਕੱਠ ਆ, ਇਹ ਪੰਜਾਬ ਦੇ ਵਿੱਚੋਂ ਪਹਿਲਾ ਹੀ ਮਾਰਚ ਹੋਇਆ ਮੇਰੇ ਖਿਆਲ 'ਚ, ਇਦੋਂ ਪਹਿਲਾਂ ਮਾਰਚ ਨਹੀਂ ਹੋਣ ਦੇ ਰਹੇ ਸੀ ਉਹ। ਇਹ ਮਾਰਚ ਨੇ ਇੱਕ ਸੁਨੇਹਾ ਦੇ ਦਿੱਤਾ ਕਿ ਇਹ ਸ਼ੁਰੂਆਤ ਆ। ਜੇਕਰ ਭਗਵੰਤ ਮਾਨ ਨਾ ਸੁਧਰਿਆ ਤੇ ਪੰਜਾਬ ਦੀਆਂ ਸਾਰੀਆਂ ਸੜਕਾਂ ਤੇ ਇਹ ਪੀਲੀਆਂ ਪੱਗਾਂ ਵਾਲੇ ਮਾਰਚ ਕਰਦੇ ਨਜ਼ਰ ਆਉਣਗੇ ਤੇ ਉਹਨੂੰ ਇੱਥੇ ਲਿਆਂਦਾ ਜਾਊਗਾ। ਤੇ ਪ੍ਰੈਸ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਸਾਡਾ ਸਹਿਯੋਗ ਦਿਓ, ਕਿਉਂਕਿ ਸਾਡੇ ਕੋਲੇ ਅੱਜ ਤੁਹਾਡਾ ਹੀ ਹਥਿਆਰ ਆ। ਸਰਕਾਰਾਂ ਸਾਡੇ ਖਿਲਾਫ ਆ, ਸਰਕਾਰਾਂ ਤਾਂ ਸੂਹ ਲੈਂਦੀਆਂ ਫਿਰਦੀਆਂ ਕਿ ਕਿਹੜੇ ਕਿਹੜੇ ਨੌਜਵਾਨ ਗਏ, ਇਹਨਾਂ ਦੀਆਂ ਫੋਟੋਆਂ ਖਿੱਚਦੀਆਂ ਫਿਰਦੀਆਂ ਜਿਹੜੇ ਛੱਡੇ ਸਾਡੇ ਨਾਲ, ਇਹਨਾਂ ਤੇ ਪ੍ਰੈਸ਼ਰ ਬਣਾਉਣ ਦੇ ਲਈ। ਪਰ ਸਾਡੀ ਆਵਾਜ਼ ਉਠਾਉਣ ਦੇ ਲਈ ਪ੍ਰੈਸ ਆ, ਤੁਹਾਡਾ ਵੀ ਧੰਨਵਾਦ, ਸਮੁੱਚੀਆਂ ਸੰਗਤਾਂ ਦਾ ਧੰਨਵਾਦ।
ਸਾਰੀਆਂ ਸੰਗਤਾਂ ਜਿੰਨੀਆਂ ਪਹੁੰਚੀਆਂ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਰਣਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ, ਅੱਜ ਰੋਸ ਮਾਰਚ ਦੇ ਵਿੱਚ ਪਹੁੰਚੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਰੋਸ ਮਾਰਚ ਜੋ ਸਾਡੇ ਕੌਮ ਦੇ ਯੋਧੇ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦਾ ਕਸੂਰ ਕੋਈ ਨਹੀਂ, ਜਿਨ੍ਹਾਂ ਨੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਤਰਾਂ ਦੇ ਦਾਨੀ ਵੱਲੋਂ ਖਾਲਸਾ ਪੰਥ ਨੂੰ ਸੁਰਜੀਤ ਕਰਨ ਵਾਸਤੇ ਚਲਾਈ ਅੰਮ੍ਰਿਤ ਦੀ ਲਹਿਰ, ਨਸ਼ਿਆਂ ਦਾ ਤਿਆਗ ਕਰਨ ਵਾਸਤੇ, ਭੈੜੀਆਂ ਸਮਾਜਿਕ ਕੁਰੀਤੀਆਂ ਤੋਂ ਬਚਣ ਵਾਸਤੇ ਉਸ ਨੌਜਵਾਨ ਨੇ ਉਪਰਾਲਾ ਕੀਤਾ। ਨੌਜਵਾਨੀ ਦੇ ਵਿੱਚ ਉਭਾਰ ਲਿਆਂਦਾ ਭਾਈ ਅੰਮ੍ਰਿਤਪਾਲ ਸਿੰਘ ਨੇ। ਸਮੇਂ ਦੀ ਹਕੂਮਤ ਨੇ, ਭਗਵੰਤ ਮਾਨ, ਨਰਿੰਦਰ ਮੋਦੀ, ਅਮਿਤ ਸ਼ਾਹ ਨੇ ਉਸ ਨੌਜਵਾਨ ਨੂੰ ਬਿਨਾਂ ਕਸੂਰ ਤੋਂ ਫੜ ਕੇ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ, ਜਦ ਕਿ ਪੰਜਾਬ ਦੀ ਧਰਤੀ ਤੇ ਨਸ਼ਿਆਂ ਦਾ ਐਡਾ ਹੜ੍ਹ ਆ ਰਿਹਾ ਹੈ, ਨੌਜਵਾਨੀ ਨਸ਼ਿਆਂ ਦੇ ਵਿੱਚ ਤਬਾਹ ਹੋ ਰਹੀ ਹੈ। ਨਸ਼ਿਆਂ ਦੇ ਸੌਦਾਗਰਾਂ ਨੂੰ ਫੜਨ ਦੀ ਬਜਾਏ ਸਾਡੇ ਉਸ ਨੌਜਵਾਨ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ। ਅਸੀਂ ਉਹਦੀ ਰਿਹਾਈ ਮੰਗਦੇ ਹਾਂ। ਜਿਹੜਾ ਐਨ ਐਸ ਏ ਲਾ ਕੇ ਉਹਦੇ ਤੇ ਉਹਨੂੰ ਬੰਦ ਕੀਤਾ ਹੈ, ਉਹ ਰੱਦ ਕੀਤੀ ਜਾਣੀ ਚਾਹੀਦੀ ਹੈ। ਪੰਜਾਬ ਦੇ ਵਿੱਚ ਜੇਲ੍ਹ ਦੇ ਵਿੱਚ ਜਿੰਨੇ ਉਹਦੇ ਸਾਥੀ ਹੈ, ਉਹ ਲਿਆਂਦੇ ਜਾਣੇ ਚਾਹੀਦੇ ਹੈ, ਕਿਉਂਕਿ ਸਾਡੇ ਨੌਜਵਾਨ ਪਹਿਲਾਂ ਹੀ ਬੰਦੀ ਸਿੰਘ ਲੰਬੇ ਸਮੇਂ ਤੋਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ, ਉਹਨਾਂ ਨੂੰ ਵੀ ਰਿਹਾ ਨਹੀਂ ਕਰ ਰਹੀ ਸਮੇਂ ਦੀ ਹਕੂਮਤ। ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ, ਜਦ ਕਿ ਅਸੀਂ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਤਰਾਨਵੇਂ ਪਰਸੈਂਟ ਕੁਰਬਾਨੀਆਂ ਵੀ ਦਿੱਤੀਆਂ, ਅੰਨ ਵੀ ਪੈਦਾ ਕੀਤਾ, ਬਾਰਡਰਾਂ ਦੇ ਉੱਤੇ ਕੌਮ ਦੇ ਜੈ ਜਵਾਨ ਰਾਖੀ ਵੀ ਕਰਦੇ ਆ ਪਾਡੇ, ਪਰ ਸਾਡੇ ਨਾਲ ਬੇਇਨਸਾਫੀ, ਧੱਕਾਸ਼ਾਹੀ, ਸਾਡੇ ਗੁਰੂ ਗ੍ਰੰਥ ਸਾਹਿਬ ਦਾ ਨਰਾਦਰ, ਜਵਾਨੀ ਦਾ ਘਾਣ ਤੇ ਗੁਰੂ ਘਰਾਂ ਦੇ ਜਿਹੜੇ ਸੀ ਸਾਡੀ ਸ਼ਕਤੀ, ਉਹਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ। ਤੇ ਇਸੇ ਤਰ੍ਹਾਂ ਸਾਡੇ ਪਾਣੀ ਆ ਜਿਹੜੇ ਉਹ ਖੋਹੇ ਜਾ ਰਹੇ ਆ, ਪੰਜਾਬੀ ਬੋਲਦੇ ਇਲਾਕੇ ਖੋਹੇ ਜਾ ਰਹੇ ਆ, ਯੂਨੀਵਰਸਿਟੀਆਂ ਤਬਾਹ ਕੀਤੀਆਂ ਜਾ ਰਹੀਆਂ, ਸਾਡੇ ਨਾਲ ਕਿਸਾਨੀ ਸਾਡੀ ਤਬਾਹ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਇਹੀ ਗੱਲਾਂ ਨੌਜਵਾਨ ਸਾਡੇ ਹੱਕਾਂ ਦੀ ਗੱਲ ਕਰਦੇ ਆ, ਹੋਂਦ ਦੀ ਗੱਲ ਕਰਦੇ ਆ, ਫਸਲਾਂ ਦੀ ਗੱਲ ਕੀਤੀ ਅੰਮ੍ਰਿਤਪਾਲ ਨੇ, ਨਸਲਾਂ ਦੀ ਗੱਲ ਕੀਤੀ, ਦੀਪ ਸਿੱਧੂ ਨੇ ਗੱਲ ਕੀਤੀ ਤੇ ਮੂਸੇਵਾਲੇ ਨੇ ਗੱਲ ਕੀਤੀ ਤੇ ਇਸੇ ਤਰ੍ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਗੱਲ ਕਰਦੇ ਆ, ਪਰ ਇਸ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਸਮੇਂ ਦੀਆਂ ਹਕੂਮਤਾਂ ਵੱਲੋਂ ਤੇ ਸਾਡੇ ਨੌਜਵਾਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਅਸੀਂ ਇਹੀ ਆਵਾਜ਼ ਆ ਜਿਹੜੀ ਅੱਜ ਬੁਲੰਦ ਕਰ ਰਹੇ ਹਾਂ। ਇਸ ਆਵਾਜ਼ ਨੂੰ ਪਿਛਲੇ ਸਮੇਂ ਦਬਾ ਦਿੱਤਾ ਸੀ ਜ਼ਬਰ ਕਰਕੇ ਪੰਜਾਬ ਦੀ ਸਰਕਾਰ ਨੇ। ਅੱਜ ਅਸੀਂ ਬਾਘੇ ਪੁਰਾਣੇ 'ਚ ਇਹ ਲਾਮਬੰਦੀ ਕਰਕੇ ਨੌਜਵਾਨਾਂ ਨੂੰ ਆਖਿਆ ਵੀ ਅੱਗੇ ਆ ਕੇ ਇਸ ਆਪਾਂ ਜ਼ਬਰ ਦੇ ਵਿਰੁੱਧ ਜਿਹੜੀ ਆਵਾਜ਼ ਉਠਾਈਏ, ਤਾਂ ਕਿ ਜਿਹੜੇ ਬੇਕਸੂਰ ਨੌਜਵਾਨ ਹੈ, ਜਿਨ੍ਹਾਂ ਦੇ ਮਾਤਾ ਪਿਤਾ ਬਿਰਧ ਉਮਰ ਦੇ ਵਿੱਚ ਭੁੱਖ ਹੜਤਾਲ ਅੰਮ੍ਰਿਤਸਰ ਵਿਖੇ ਰੱਖੀ ਹੋਈ ਹੈ, ਤੇ ਆਪਾਂ ਉਹਨਾਂ ਦੇ ਸਹਿਯੋਗੀ ਬਣੀਏ।